Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਅੰਟੈਰੀਓ ਦੇ ਵਿੱਚ ਐਕਸੀਡੈਂਟ ਕਰਨ ਵਾਲੇ ਕਥਿਤ ਦੋਸ਼ੀ ਨੂੰ ਚਾਰਜ ਕੀਤਾ ਗਿਆ। ਦੂਜੀ ਗੱਲਬਾਤ Air Canada ਦੇ ਵਰਕਰ ਜਿਹੜੇ ਹੜਤਾਲ ਤੇ ਜਾਣ ਦਾ ਮਾਮਲਾ, ਉਹ ਤੁਹਾਡੇ ਨਾਲ ਸਾਂਝਾ ਕਰਨਾ। ਤੀਜੀ ਗੱਲਬਾਤ ਸਿਟੀ ਆਫ ਵੈਨਕੂਵਰ the Uber, lift ਆਦਿ ਦੇ ਨਾਲ ਕੀ ਰੌਲਾ ਹੈ, ਇਹ ਗੱਲਬਾਤ ਕਰਾਂਗੇ। ਚੌਥੀ ਗੱਲਬਾਤ ਗੈਂਗ ਦੇ ਨਾਲ ਸੰਬੰਧਿਤ ਮਾਰੇ ਗਏ ਨੌਜਵਾਨ ਦੇ ਮਾਪਿਆਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਤੇ ਆਖਰ ਦੇ ਵਿੱਚ ਨਨਾਇਮੋ ਦੇ ਪ੍ਰਸਿੱਧ ਯੂਟਿਊਬਰ ਜੋੜੇ ਦੀ ਦੁਰਘਟਨਾ ਦੇ ਵਿੱਚ ਮੌਤ ਹੋਈ ਹੈ। ਸਭ ਤੋਂ ਪਹਿਲੀ ਗੱਲਬਾਤ ਅੰਟੈਰੀਓ ਦੇ ਵਿੱਚ ਇੱਕ ਮਾਮਲਾ। ਅੰਟੈਰੀਓ ਦੇ ਵਿੱਚ ਐਸੇ ਮਹੀਨੇ ਦੀ 3 ਤਰੀਕ ਨੂੰ ਇੱਕ ਐਕਸੀਡੈਂਟ ਹੋਇਆ ਸੀ। ਉਸ ਐਕਸੀਡੈਂਟ ਦੇ ਵਿੱਚ ਜਿਹੜਾ ਐਂਡਰਿਊ ਕ੍ਰਿਸਟਿਲੋ, ਤਿੰਨ ਧੀਆਂ ਦਾ ਬਾਪ ਸੀ, ਉਹਦੀ ਮੌਤ ਹੋ ਗਈ ਸੀ। ਸਿੱਧੀ ਹਾਈਵੇ 48 ਦੇ ਉੱਤੇ, ਅਰੋਰਾ ਰੋਡ ਦੇ ਉੱਤੇ, ਜਿਹੜੀ ਅੰਟੈਰੀਓ ਦੇ ਵਿੱਚ ਸਿੱਧੀ ਜਿਹੜੀ ਟੱਕਰ ਹੋਈ ਸੀਗੀ, ਇਹ ਵਿਟ ਚਰਚ ਦੇ ਉੱਤੇ ਦੱਸੀ ਗਈ ਹੈ, ਉਹਦੀ ਵਿਅਕਤੀ ਦੀ ਮੌਤ ਹੋ ਗਈ ਸੀ। ਪੂਰਾ ਪਰਿਵਾਰ ਜਿਹੜਾ ਕਾਰ ਦੇ ਵਿੱਚ ਸੀਗਾ, ਉਹਦੀ ਪਤਨੀ ਜਿਹੜੀ ਕ੍ਰਿਸਟੀਨਾ ਤੇ ਉਹਦੀਆਂ ਤਿੰਨ ਧੀਆਂ, ਇੱਕ ਦੀ ਉਮਰ 4 ਸਾਲ, ਦੂਜੀ ਦੀ 6 ਸਾਲ, ਤੀਜੀ ਦੀ 7 ਸਾਲ, ਤਿੰਨੋਂ ਕਾਰ ਦੇ ਵਿੱਚ ਸੀਗੀਆਂ, ਪਰ ਪਿਤਾ ਦੀ ਮੌਤ ਹੋ ਗਈ ਤੇ ਤਿੰਨ ਧੀਆਂ ਤੇ ਇਹਨਾਂ ਦੀ ਮਾਂ ਜਿਹੜੀਆਂ ਜ਼ਖਮੀ ਹੋ ਗਈਆਂ ਪਰ ਬਚ ਗਈਆਂ। ਇੰਜਰੀਜ਼ ਬਹੁਤ ਜ਼ਿਆਦਾ ਸੀ। ਜਿਹੜੀ ਕ੍ਰਿਸਟੀਨਾ ਸੀ, ਉਹਦੀ ਹਿੰਮਤ ਸੀ ਔਰ ਉਹਦੀ ਜਦੋਂ ਐਕਸੀਡੈਂਟ ਹੋਇਆ ਸੀ ਤਾਂ ਉਹਦੀ ਸਿਫਤ ਹੋਈ ਸੀ ਖਾਸ ਤੌਰ ਦੇ ਉੱਤੇ ਕਿ ਕਿੱਦਾਂ ਉਹਨੇ ਵਿੰਡਸ਼ੀਲਡ ਨੂੰ ਤੋੜ ਕੇ ਤੇ ਆਪਣੀਆਂ ਧੀਆਂ ਨੂੰ ਉਹਦੇ ਵਿੱਚੋਂ ਕਾਰ ਦੇ ਤਿੰਨਾਂ ਜਣੀਆਂ ਨੂੰ ਬਾਹਰ ਕੱਢਿਆ। ਪਰ ਜਿਹਨੇ ਉਹ ਟੱਕਰ ਮਾਰੀ ਸੀ, ਉਹਦਾ ਨਾਂ ਸੀ, 18 ਸਾਲਾਂ ਦਾ ਸੀਗਾ, ਜੈਵਨ ਵਿਕਟਰ। ਜੈਵਨ ਵਿਕਟਰ ਜਿਹੜਾ ਉੱਥੋਂ ਭੱਜ ਗਿਆ ਟੱਕਰ ਮਾਰ ਕੇ, ਉਹ ਕ੍ਰੈਸ਼ ਕਰਕੇ। ਹੁਣ ਉਹਦੇ ਉੱਤੇ ਉਹਨੂੰ ਫੜਿਆ ਗਿਆ, ਫੜ ਕੇ ਉਹਨੂੰ ਹੁਣ ਅਦਾਲਤ ਦੇ ਵਿੱਚ ਉਹਦੇ ਉੱਤੇ ਚਾਰਜ ਲਾਏ ਗਏ ਔਰ ਚਾਰਜ ਜਿਹੜੇ ਸੀਰੀਅਸ ਨੇ, ਉਹਨੂੰ ਚਾਰਜ ਲਾਏ ਗਏ ਨੇ ਡੇਂਜਰਸ ਡਰਾਈਵਿੰਗ ਦਾ, ਜਿਹਦੇ ਨਾਲ ਮੌਤ ਹੋਈ ਹੈ, ਡੇਂਜਰਸ ਡਰਾਈਵਿੰਗ ਜਿਹਦੇ ਨਾਲ ਮਤਲਬ ਜ਼ਖਮੀ ਹੋਏ ਆ, ਤੇ ਫਾਲਸ ਸਟੇਟਮੈਂਟ, ਗਲਤ ਬਿਆਨ ਪੁਲਿਸ ਨੂੰ ਦੇਣ ਦੇ ਉਹਦੇ ਉੱਤੇ ਚਾਰਜ ਲਾਏ ਗਏ ਆ। ਕਿਹਾ ਗਿਆ ਸੀ ਕਿ ਚਾਰਜ ਹੋਰ ਸਖਤ ਹੋਣੇ ਚਾਹੀਦੇ ਆ। ਹੁਣ ਇੱਥੇ ਇੱਕ ਗੱਲ ਹੋਰ ਜੁੜਦੀ ਆ। ਇਸ ਸਾਲ ਦੇ ਸ਼ੁਰੂ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਸੀ ਜਿਹਦੇ ਵਿੱਚ ਪ੍ਰੀਮੀਅਰ ਡੱਗ ਫੋਰਡ ਸ਼ਾਮਲ ਸੀਗੇ। ਉਹਨਾਂ ਦੀ ਕਾਰ ਦੇ ਵਿੱਚ ਆ ਕੇ ਕਿਸੇ ਨੇ ਟੱਕਰ ਮਾਰੀ ਸੀ ਅੰਟੈਰੀਓ ਦੇ ਪ੍ਰੀਮੀਅਰ ਡੱਗ ਫੋਰਡ ਦੇ। ਪ੍ਰੀਮੀਅਰ ਡੱਗ ਫੋਰਡ ਦਾ ਬਚਾਅ ਹੋ ਗਿਆ ਸੀ, ਸੱਟ ਨਹੀਂ ਸੀ ਲੱਗੀ। ਤੇ ਉਹ ਇਦਾਂ ਪ੍ਰੀਮੀਅਰ ਨੇ ਕਿਹਾ ਸੀ ਵੀ ਸਿੱਧਾ ਹੀ ਇਦਾਂ ਸੀਗਾ ਵੀ ਜਿੱਦਾਂ ਕਾਰ ਦੇ ਵਿੱਚ ਆ ਰਿਹਾ। ਉਹ ਟੱਕਰ ਵੀ ਇਸੇ ਵਿਅਕਤੀ ਨੇ ਮਾਰੀ ਸੀ, 18 ਸਾਲਾਂ ਦੇ ਨੇ, ਜਿਹਨੇ ਇਸ ਐਕਸੀਡੈਂਟ ਦੇ ਵਿੱਚ ਇਸ ਵਿਅਕਤੀ ਨੂੰ ਸਿੱਧਾ ਮਤਲਬ ਜਿਹੜਾ ਉਹ ਐਂਡਰਿਊ ਕ੍ਰਿਸਟਿਲੋ ਨੂੰ ਸਿੱਧੀ ਕਾਰ ਮਾਰ ਕੇ ਮਾਰ ਦਿੱਤਾ।
ਹੁਣ ਉਸ ਐਕਸੀਡੈਂਟ ਦੇ ਨਾਲ ਜਦੋਂ ਇਹ ਸੰਬੰਧ ਜੁੜਦਾ, ਜਨਵਰੀ ਦੇ ਵਿੱਚ ਕ੍ਰੈਸ਼ ਹੋਇਆ ਸੀ ਹਾਈਵੇ 104 ਦੇ ਉੱਤੇ, ਜਿਹਦੇ ਵਿੱਚ ਕਾਰ ਦੇ ਵਿੱਚ ਅੰਟੈਰੀਓ ਦੇ ਪ੍ਰੀਮੀਅਰ ਡੱਗ ਫੋਰਡ ਸੀਗੇ, ਉਸ ਵੇਲੇ ਹੋਇਆ ਸੀ। ਹੁਣ ਉਹ ਜਿਹੜਾ ਪਰਿਵਾਰ ਆ, ਉਹ ਆਪਣਾ ਦਰਦ ਦੱਸ ਰਿਹਾ ਵੀ ਕ੍ਰਿਸਟਲੋ ਜਿਹੜਾ ਮਾਰਿਆ ਗਿਆ, ਉਹਦਾ ਪਰਿਵਾਰ ਆ, ਉਹਨਾਂ ਨੇ ਕਿਹਾ ਕਿ ਜਿਹੜਾ ਇਹ ਐਂਡਰਿਊ ਸੀਗਾ, ਮਤਲਬ ਕਿੰਨਾ ਇੱਕ ਫਾਦਰ ਕਿੰਨਾ ਚੰਗਾ ਸੀ, ਕਿੰਨਾ ਕੇਅਰ ਗਿਵਰ ਸੀਗਾ, ਔਰ ਉਹ ਜਿਹੜਾ ਉਸ ਵੇਲੇ ਜਦੋਂ ਉਹਦੀ ਪਤਨੀ ਕ੍ਰਿਸਟੀਨਾ ਸਟੇਜ 4 ਬ੍ਰੈਸਟ ਕੈਂਸਰ ਦੇ ਨਾਲ ਜੂਝ ਰਹੀ ਹੈ। ਕਮਿਊਨਿਟੀ ਨੂੰ ਸਪੋਰਟ ਲਈ ਵੀ ਕਿਹਾ ਗਿਆ, ਕਮਿਊਨਿਟੀ ਨੇ ਸਪੋਰਟ ਕੀਤੀ ਵੀ ਗਿਆ, ਕੈਂਪੇਨ ਉਹ ਕੀਤੀ ਗਈ ਹੈ ਉਹਦੇ ਉੱਤੇ ਆਪਣੇ ਕਰਾਊਡ ਫੰਡਿੰਗ ਦੀ। 3 ਲੱਖ ਡਾਲਰ ਉਹਦੇ ਲਈ ਇਕੱਠਾ ਹੋ ਗਿਆ ਉਸ ਪਰਿਵਾਰ ਦੇ ਲਈ। ਉਹਦੀ ਬੇਲ ਹੀਅਰਿੰਗ ਜਿਹੜੀ ਆ ਉਹ ਕੀਤੀ ਗਈ ਆ ਤੇ ਜਿਹੜਾ ਹਾਲੇ ਕੋਈ ਕਮੈਂਟ ਨਹੀਂ ਆਇਆ, ਕੇਸ ਉਹਦਾ ਚੱਲ ਰਿਹਾ ਆ। ਔਰ ਬਹੁਤ ਇਮੋਸ਼ਨਲ ਇੰਪੈਕਟ ਉਹਨਾਂ ਬੱਚਿਆਂ ਦੇ ਉੱਤੇ ਪਿਆ। ਉਹ ਜਿਹੜੀਆਂ ਬੱਚੀਆਂ ਜਦੋਂ ਤਿੰਨੋਂ ਆਪਣੇ ਲਾਸਟ ਵੀਕ ਉਹਨਾਂ ਨੇ ਪਿਤਾ ਬਾਰੇ ਦੱਸਿਆ ਤਾਂ ਬਹੁਤ ਇੱਕ ਮਾਨਸਿਕ ਸਦਮਾ ਹੈ। ਔਰ ਕ੍ਰੈਸ਼ ਤੋਂ ਪਹਿਲਾਂ ਮਤਲਬ ਉਹਨਾਂ ਦਾ ਕੰਸਰਨ ਸੀਗਾ ਕਿ ਕ੍ਰਿਸਟੀਨੀਆ ਦੀ ਜਿਹੜੀ ਉਹਦੀ ਪਤਨੀ ਦੀ ਫਾਈਟ ਸੀ ਕੈਂਸਰ ਦੇ ਨਾਲ, ਉਹਦੇ ਉੱਤੇ ਸਾਰਾ ਧਿਆਨ ਸੀਗਾ। ਤੇ ਹੁਣ ਸਾਰੇ ਦੀ ਸਾਰੀ ਪਲਾਨ ਜਿਹੜੀ ਆ ਉਹ ਕਹਿ ਲਓ ਕਿ ਐਂਡਰਿਊ ਉਹਦੇ ਪਿਤਾ ਦੇ ਐਂਡਰਿਊ ਦੇ ਫਿਊਨਰਲ ਦੇ ਵੱਲੋਂ ਹੋਈ ਹੈ। ਸੋ ਇਹ ਇੱਕ ਬਹੁਤ ਦਰਦਨਾਕ ਘਟਨਾ, ਉਹਨੂੰ ਫੜਿਆ ਗਿਆ ਤੇ ਉਹਨੂੰ ਫੜਨ ਤੋਂ ਬਾਅਦ ਜਿਹੜਾ ਚਾਰਜ ਹੁਣ ਉਹਦੇ ਉੱਤੇ ਲਾਏ ਗਏ ਆ। ਦੂਜਾ ਮਾਮਲਾ Air Canada ਦੀ ਸਟ੍ਰਾਈਕ ਦਾ ਮਾਮਲਾ ਆ। Air Canada ਦੇ ਲਗਭਗ ਸਾਰੇ ਵਰਕਰ, ਯਾਨੀ ਕਿ 100 ਦੇ ਵਿੱਚੋਂ 99 ਵਰਕਰ ਜਿਹੜੇ ਫਲਾਈਟ ਅਟੈਂਡੈਂਟ ਨੇ ਬੇਸਿਕਲੀ, ਉਹਨਾਂ ਨੇ ਵੋਟ ਪਾਈ ਆ ਕਿ ਅਸੀਂ ਸਟ੍ਰਾਈਕ ਕਰਨੀ ਆ ਤੇ ਜੇ ਸਾਨੂੰ ਮਤਲਬ ਜਿੰਨੀ ਤਨਖਾਹ ਅਸੀਂ ਮੰਗਦੇ ਆ, ਜਿਹੜਾ ਸਾਡੇ ਨਾਲ ਸਮਝੌਤਾ ਹੈਗਾ ਉਹ ਨਾ ਕੀਤਾ ਗਿਆ ਤਾਂ ਅਸੀਂ ਇਸ ਹਫਤੇ ਦੇ ਐਂਡ ਦੇ ਵਿੱਚ ਹੜਤਾਲ ਦੇ ਉੱਤੇ ਚਲੇ ਜਾਵਾਂਗੇ। ਜਿਹੜੇ ਨਵੇਂ ਫਲਾਈਟ ਅਟੈਂਡੈਂਟ ਹੈਗੇ ਆ, ਲਗਭਗ ਮਹੀਨੇ ਦਾ ਮਤਲਬ $1952 ਮਿਲਦੇ ਆ, ਭਾਵੇਂ ਕਿ ਉਹਨਾਂ ਨੂੰ ਮਤਲਬ ਮਹਿੰਗੇ ਸ਼ਹਿਰਾਂ ਦੇ ਵਿੱਚ ਰਹਿਣਾ ਪੈਂਦਾ, ਕਦੇ ਉਹਨਾਂ ਨੂੰ ਕਹਿ ਲਓ ਜਿਹੜਾ ਕੈਲਗਰੀ, ਟੋਰਾਂਟੋ, ਮੌਂਟਰੀਅਲ, ਵੈਨਕੂਵਰ, ਕਮਾਈ ਬਹੁਤ ਥੋੜ੍ਹੀ ਆ। ਫਲਾਈਟ ਅਟੈਂਡੈਂਟ ਇਹ ਕਹਿੰਦੇ ਕਿ ਕੈਲਗਰੀ, ਵੈਨਕੂਵਰ, ਮੌਂਟਰੀਅਲ, ਟੋਰਾਂਟੋ, ਇਹਨਾਂ ਸਾਰੀਆਂ ਦੇ ਉੱਤੇ ਉਹਨਾਂ ਨੇ ਇੱਕ ਘੰਟੇ ਦੀ ਜਿਹੜੀ ਇਹ 1 ਆਵਰ ਜਿਹੜੀ ਪਿਕਟ ਸੀਗੀ ਸੋਮਵਾਰ ਨੂੰ ਕੱਲ੍ਹ, ਅਵੇਅਰਨੈਸ ਆਪਣੇ ਮਾਮਲੇ ਦੇ ਉੱਤੇ ਤਨਖਾਹ ਦੇ ਲਈ ਇਹਨਾਂ ਨੇ ਕੀਤੀ ਹੈ। ਯਾਨੀ ਕਿ ਜਿੱਥੇ ਜਿੱਥੇ ਇਹ ਕੰਮ ਕਰਦੇ ਆ, ਉਹਦੇ ਬਾਹਰ ਹੱਥਾਂ ਦੇ ਵਿੱਚ ਸਾਈਨ ਫੜ ਕੇ ਇੱਕ ਘੰਟਾ ਖੜ੍ਹੇ ਰਹੇ ਆ। ਹੜਤਾਲ ਨਹੀਂ ਕੀਤੀ, ਪਰ ਉਹ ਲੋਕਾਂ ਨੂੰ ਜ਼ਰੂਰ ਦੱਸਿਆ ਕਿ ਸਾਡਾ ਮੁੱਦਾ ਹੈ ਤੇ ਸਾਡੇ ਨਾਲ ਆਹ ਹੋ ਰਿਹਾ। ਉਹਨਾਂ ਨੂੰ ਸਿਰਫ ਇਹਨਾਂ ਨੂੰ ਜਿਹੜੇ ਫਲਾਈਟ ਅਟੈਂਡੈਂਟ ਨੇ, ਇਹਨਾਂ ਨੂੰ ਉਦੋਂ ਹੀ ਪੇ ਕੀਤੀ ਜਾਂਦੀ ਹੈ ਤਨਖਾਹ ਜਾਂ ਘੰਟੇ ਇਹਨਾਂ ਦੇ ਉਦੋਂ ਹੀ ਗਿਣੇ ਜਾਂਦੇ ਆ ਜਦੋਂ ਇਹ ਉਹ ਜਹਾਜ਼ ਹਵਾ 'ਚ ਉੱਡਦਾ ਆ। ਭਾਵੇਂ ਕਿ ਇਹ 12-13 ਘੰਟੇ ਦਿਨ ਦੇ ਵਿੱਚ ਕਰਦੇ ਆ, ਪਰ ਇਹਨਾਂ ਦੇ ਪੱਲੇ 6-7 ਘੰਟੇ ਹੀ ਪੈਂਦੇ ਆ। ਜਿਹੜਾ ਪੇਡ ਟਾਈਮ ਆ 6-7 ਘੰਟੇ ਹੀ ਆ। ਹੁਣ ਮਹਿੰਗਾਈ ਇੱਕ ਪ੍ਰੋਬਲਮ ਆ ਉੱਤੋਂ, ਇਸ ਵੇਲੇ ਜਿਹੜਾ ਕੰਟਰੈਕਟ ਆ, ਉਹ 11 ਸਾਲ ਪੁਰਾਣਾ ਆ। ਹੁਣ 11 ਸਾਲ ਪੁਰਾਣਾ ਕੰਟਰੈਕਟ ਅੱਜ ਦੀਆਂ ਮਹਿੰਗਾਈ ਦੀਆਂ ਕੀਮਤਾਂ ਦੇ ਨਾਲ ਮਿਲਦਾ ਹੀ ਨਹੀਂ। ਜਿਹੜੇ ਏਵੀਏਸ਼ਨ ਐਕਸਪਰਟ ਕਹਿੰਦੇ, ਉਹ ਕਹਿੰਦੇ ਉਹ ਬਿਲਕੁਲ ਧੱਕਾ ਆ। ਐਕਸਪਰਟ ਇਹ ਕਹਿੰਦੇ ਆ ਕਿ ਘੱਟੋ ਘੱਟ 30-35% ਵਾਧਾ ਕੀਤਾ ਜਾਵੇ। ਜੇ ਮਤਲਬ ਇਹ ਕੀਤਾ ਜਾਂਦਾ ਤਾਂ ਉਹ ਵੀ ਮਾੜਾ ਨਹੀਂ ਹੈ, ਇੰਨਾ ਘੱਟੋ ਘੱਟ ਹੋਣਾ ਚਾਹੀਦਾ। ਡੈਲਟਾ ਏਅਰਲਾਈਨ ਅਮਰੀਕਾ ਦੇ ਵਿੱਚ ਇਹਨਾਂ ਨੇ ਫਲਾਈਟ ਅਟੈਂਡੈਂਟ ਨੂੰ ਪ੍ਰੀ ਤੇ ਪੋਸਟ ਫਲਾਈਟ ਡਿਊਟੀਆਂ ਲਈ ਪੇ ਕਰਨਾ ਸ਼ੁਰੂ ਕਰਤਾ ਵੀ ਤੁਸੀਂ ਪਹਿਲਾਂ ਤਿਆਰੀ ਤੁਰੀ ਕਰਦੇ ਆ, ਆਪਣਾ ਮੀਟਿੰਗ ਜੀ ਕਰਦੇ ਆ, ਫਿਰ ਕਰਦੇ ਆ, ਫਿਰ ਸਾਰਾ ਕੁਝ ਉੱਥੇ ਜਹਾਜ਼ ਦੇ ਵਿੱਚ ਆਉਂਦੇ ਆ। ਉਹ ਟਾਈਮ ਦਾ ਵੀ ਜਿਹੜੀ ਡੈਲਟਾ ਏਅਰਲਾਈਨ ਆ ਪੇ ਕਰਨ ਲੱਗ ਪਈ। ਤੇ Air Canada ਦੇ ਜਿਹੜੇ ਫਲਾਈਟ ਅਟੈਂਡੈਂਟ ਆ, ਉਹ ਕਹਿੰਦੇ ਸਾਨੂੰ ਕਿਉਂ ਨਹੀਂ ਪੇ ਕਰਨਾ? ਇਹਨਾਂ ਨੂੰ ਪੇ ਕੀਤਾ ਜਾਂਦਾ ਜਦੋਂ ਇਹ ਜਹਾਜ਼ ਉੱਡਦਾ ਉਹਦੇ। ਹੁਣ ਜਿਹੜੀ ਨੈਗੋਸ਼ੀਏਸ਼ਨ ਆ, ਉਹ ਚੱਲ ਰਹੀ ਆ। ਜਿਹੜੀਆਂ ਯੂਨੀਅਨ ਹੈਗੀ ਆ ਇਹ ਤੇ Air Canada, ਇਹ ਇਸ ਸਾਲ ਦੇ ਸ਼ੁਰੂ ਦੇ ਵਿੱਚ ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਚੱਲ ਪਈ ਸੀ ਤੇ ਏਅਰਲਾਈਨ ਕਹਿੰਦੀ ਸੀ ਕਿ ਇਹ ਚਾਹੁੰਦੇ ਆ ਕਿ ਐਗਰੀਮੈਂਟ ਜਿਹੜਾ ਇੱਕ ਫੇਅਰ ਹੋਵੇ ਤੇ ਠੀਕ ਠਾਕ ਜਿਹੜਾ ਕੀਤਾ ਜਾਵੇ। ਹੁਣ ਸਟ੍ਰਾਈਕ ਜੇ ਮੰਨ ਲਓ ਅੱਜ ਤੇ ਇਹ ਕੱਲ੍ਹ ਤੇ ਪਿਕਟ ਲਾਈਨ ਉਹਦੇ ਉੱਤੇ ਆਏ ਆ, ਡੈਮੋਨਸਟ੍ਰੇਸ਼ਨ ਕੀਤਾ ਉਹਨੇ ਬਾਹਰ ਖੜੇ ਹੋ ਕੇ, ਜੇ ਸਟ੍ਰਾਈਕ ਹੋ ਗਈ ਤਾਂ ਆ ਸ਼ਨੀਵਾਰ ਦੇ ਨੇੜੇ ਤੇੜੇ ਸਟ੍ਰਾਈਕ ਹੋ ਸਕਦੀ ਹੈ। ਜੇ ਕੋਈ ਵੀ ਗੱਲ ਇਹਨਾਂ ਦੀ ਸਿਰੇ ਨਹੀਂ ਚੜ੍ਹਦੀ, ਮਤਲਬ 72 ਘੰਟੇ ਦਾ ਨੋਟਿਸ ਇਹਨਾਂ ਨੇ ਦੇ ਦੇਣਾ ਪਹਿਲਾਂ, ਫਿਰ ਸਟ੍ਰਾਈਕ ਤੇ ਜਾਣਗੇ। ਉਹ ਲੱਗਦਾ ਕਿ ਇਸ ਹਫਤੇ ਦੇ ਆਖਰ ਦੇ ਵਿੱਚ ਇਹਨਾਂ ਨੇ ਕਰ ਦੇਣਾ ਹੈ। ਜੇ ਕੋਈ ਫਲਾਈਟ ਦਾ ਅਸਰ ਪੈਂਦਾ ਹੈ ਤਾਂ Air Canada ਨੂੰ ਦੂਜੀਆਂ ਆਪਸ਼ਨ ਆਪਣੇ ਜਿਹੜੇ, ਕਿਉਂਕਿ ਯਾਤਰੀਆਂ ਨੂੰ ਥੋੜ੍ਹਾ ਨੁਕਸਾਨ ਕੀਤਾ ਜਾ ਸਕਦਾ। ਤੁਸੀਂ ਮਤਲਬ ਰਿਫਿਊਜ਼ ਵੀ ਕਰ ਸਕਦੇ ਆ, ਫੁੱਲ ਰਿਫੰਡ ਵੀ ਲੈ ਸਕਦੇ ਆ ਜਾਂ ਕੈਂਸਲੇਸ਼ਨ ਤੋਂ ਪਹਿਲਾਂ ਵੀ ਕੁਝ ਕਰ ਸਕਦੇ ਆ। ਪਰ ਹਜੇ ਤੱਕ ਜਿਹੜਾ ਇਹਨਾਂ ਦਾ ਮਾਮਲਾ ਆ, ਉਹ ਰੌਲੇ ਗੋਲੇ ਦੇ ਵਿੱਚ ਆ। ਜ਼ਿਆਦਾ ਜਿਹੜੀ ਗੱਲਬਾਤ ਅਜੇ ਇਹਨਾਂ ਦੀ ਨਿਬੜਦੀ ਨਜ਼ਰ ਨਹੀਂ ਆ ਰਹੀ। ਅਗਲੀ ਗੱਲਬਾਤ ਵੈਨਕੂਵਰ ਦੇ ਵਿੱਚ, ਜਿਹੜਾ ਵੈਨਕੂਵਰ, ਸਿਟੀ ਆਫ ਵੈਨਕੂਵਰ ਆ, ਇਹਨਾਂ ਨੇ ਇੱਕ ਕਾਨੂੰਨ ਬਣਾਇਆ, ਬਾਈਲਾ ਬਣਾ ਦਿੱਤਾ ਕਿ ਜਿਹੜੀਆਂ ਰਾਈਡ ਹੇਲਿੰਗ ਕੰਪਨੀ ਨੇ, ਜਿੱਦਾਂ ਊਬਰ ਆ, ਲਿਫਟ ਆ, ਦੂਜਾ ਹੈਗਾ, ਇਹਨਾਂ ਨੂੰ ਇੱਕ ਸਪੈਸ਼ਲ ਫੀਸ ਦੇਣੀ ਪਊਗੀ ਜੇ ਇਹ ਡਾਊਨਟਾਊਨ ਵੈਨਕੂਵਰ ਦੇ ਵਿੱਚ ਸਵੇਰੇ 7 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਵਿਦਆਊਟ ਪਰਮਿਟ ਉਹ ਚੱਲਦੇ ਆ। ਇਹ ਇਹਨਾਂ ਨੂੰ ਇੱਕ ਫੀਸ ਦੇਣੀ ਪਊਗੀ, ਇੱਕ ਸਪੈਸ਼ਲ ਕਹਿ ਲਓ ਫੀਸ ਇਹਨਾਂ ਨੇ ਕਹਿ ਦਿੱਤੀ ਹੈ। ਇੱਕ ਪਰਮਿਟ ਕੀ ਆ? ਪਰਮਿਟ ਜਿਹੜਾ ਇਹਨੂੰ ਕਿਹਾ ਜਾ ਰਿਹਾ Congestion and Curbside Management Permit। Purpose ਕੀ ਹੈ, ਕਿਉਂ ਬਣਾਇਆ ਕਾਨੂੰਨ? ਸਿਟੀ ਇਹ ਕਹਿੰਦੀ ਆ ਕਿ ਜਿਹੜਾ ਸਾਡਾ ਗੋਲ ਆ ਕਿ ਜਿਹੜੀ ਕੰਜੈਸ਼ਨ ਆ ਇੱਥੇ ਬਿਜ਼ੀ ਏਰੀਆ ਦੇ ਵਿੱਚ ਜਿਹੜੀ ਭੀੜ ਆ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਘੱਟ ਕਰਨਾ ਚਾਹੁੰਦੇ ਹਾਂ। 2019 ਦੇ ਵਿੱਚ ਤੁਹਾਨੂੰ ਯਾਦ ਹੋਊਗਾ ਜਦੋਂ ਬਹੁਤ ਰੌਲਾ ਪਿਆ ਸੀ ਆ ਟੈਕਸੀਆਂ ਵਾਲਿਆਂ ਦਾ ਤੇ ਊਬਰ ਦਾ। ਉਹ ਕਹਿੰਦੇ ਸੀ ਟੈਕਸੀ ਆਉਣੀ ਨਹੀਂ ਚਾਹੀਦੀ, ਊਬਰ ਆਉਣੀ ਨਹੀਂ ਚਾਹੀਦੀ। NDP ਸਰਕਾਰ ਦੇ ਨਾਲ ਬਹੁਤ ਲੰਬਾ ਰੌਲਾ ਪਿਆ ਸੀ। BC ਸਰਕਾਰ ਦੇ ਜਿਹੜਾ ਪੈਸੰਜਰ ਟਰਾਂਸਪੋਰਟ ਬੋਰਡ ਆ, ਸਰਕਾਰ ਨੇ ਜਿਹੜਾ PTB ਆ, ਉਹਨੂੰ ਫੁੱਲ ਪਾਵਰਾਂ ਦੇ ਦਿੱਤੀਆਂ ਸੀ ਕਿ ਤੁਸੀਂ ਰਾਈਡ ਹੇਲਿੰਗ ਸਰਵਿਸ ਪੂਰੇ ਪ੍ਰੋਵਿੰਸ ਦੇ ਵਿੱਚ ਇਹਨੂੰ ਤੁਸੀਂ ਜਿਹੜਾ ਕਰੋ ਰੈਗੂਲੇਟ, ਤੁਸੀਂ ਰੈਗੂਲੇਟ ਕਰਨੀ ਹੈ।
ਊਬਰ ਇਸ ਵੇਲੇ ਦਲੀਲ ਕੀ ਦੇ ਰਹੇ ਆ? ਊਬਰ ਅਦਾਲਤ ਦੇ ਵਿੱਚ ਚਲੇ ਗਈ ਆ, ਕੋਰਟ ਦੇ ਵਿੱਚ। ਉਹ ਕਹਿੰਦੇ ਆ ਕਿ ਸਿਟੀ ਦੇ ਕੋਲ ਇਹ ਪਾਵਰ ਹੀ ਨਹੀਂ ਆ ਕਿ ਕਾਨੂੰਨ ਬਣਾ ਦੇਵੇ, ਕਿਉਂਕਿ ਜਿਹੜਾ ਪ੍ਰੋਵਿੰਸ਼ੀਅਲ ਬੋਰਡ ਆ ਉਹ ਰਾਈਡ ਹੇਲਿੰਗ ਕੰਪਨੀ ਨੂੰ ਰੈਗੂਲੇਟ ਕਰਦਾ। ਇਹ ਕਰਦਾ ਤਾਂ ਜਿਹੜਾ ਪੀਟੀਬੀ ਆ, ਉਹਨਾਂ ਦੇ ਉੱਤੇ ਅਲਾਓ ਵੀ ਉਹਨਾਂ ਨੇ ਕੀਤਾ, ਸ਼ਰਤਾਂ ਵੀ ਉਹੀ ਲਾਉਣਗੇ, ਵੀ ਇਹ ਸਿਟੀ ਫਿਰ ਕਿਵੇਂ ਲਾਉਣ ਲੱਗ ਪਿਆ? ਅੱਜ ਸਿਟੀ ਆਫ ਵੈਨਕੂਵਰ ਨੇ ਲਾਇਆ, ਕੱਲ੍ਹ ਨੂੰ ਰਿਚਮੰਡ ਵਾਲੇ ਲਾਉਣਗੇ, ਪਰਸੋਂ ਨੂੰ ਕੋਈ ਬਰਨਬੀ ਵਾਲੇ ਲਾਉਣਗੇ, ਫਿਰ ਸਰੀ ਵਾਲੇ ਲਾਉਣਗੇ। ਇਹ ਤਾਂ ਜਿਹੜਾ ਪੀਟੀਬੀ ਆ ਉਹੀ ਇਹਨੂੰ ਕੰਟਰੋਲ ਕਰੇ। ਕੋਰਟ ਕਹਿੰਦੀ ਆ ਕਿ ਪ੍ਰੋਵਿੰਸ ਨੇ ਇੱਕ ਸੈਂਟਰਲਾਈਜ਼ ਸਿਸਟਮ ਜਿਹੜਾ ਕ੍ਰੀਏਟ ਕੀਤਾ ਹੈ ਤਾਂ ਕਿ ਓਵਰਲੈਪਿੰਗ ਰੂਲਸ ਦੀ ਨਾ ਹੋਵੇ ਡਿਫਰੈਂਟ ਸ਼ਹਿਰਾਂ ਦੇ ਵਿੱਚ। ਹੁਣ ਜੱਜ ਨੇ ਕਿਹਾ ਕਿ ਵੈਨਕੂਵਰ ਦਾ ਬਾਈ ਲਾ ਜਿਹੜਾ ਪ੍ਰੋਵਿੰਸ਼ੀਅਲ ਲਾ ਦੇ ਨਾਲ ਕਨਫਲਿਕਟ ਆ ਉਹਦਾ, ਮਤਲਬ ਇਨਡਾਇਰੈਕਟਲੀ ਉਹ ਜਿਹੜੀਆਂ ਇਹਨੂੰ ਰਾਈਡ ਹੇਲਿੰਗ ਨੂੰ ਕੰਟਰੋਲ ਕਰਨ ਦਾ ਯਤਨ ਕਰ ਰਹੇ ਆ। ਬੀਸੀ ਸੁਪਰੀਮ ਕੋਰਟ ਨੇ ਇਹ ਕਿਹਾ ਸੀ ਕਿ ਇਹ ਬਾਇਲਾ ਇਨਵੈਲਿਡ ਆ ਤੇ ਇਹਨੂੰ ਜੇਕਰ ਅਡਾਪਟ ਕੀਤਾ ਜਾਂਦਾ ਤਾਂ ਇਹ ਗਲਤ ਆ। ਵੈਨਕੂਵਰ ਜਾਂ ਸਿਟੀ ਆਫ ਵੈਨਕੂਵਰ ਨੇ ਇਹ ਕਿਹਾ ਕਿ ਇਹ ਕੋਰਟ ਦੇ ਫੈਸਲੇ ਦੀ ਰਿਸਪੈਕਟ ਕਰਦੇ ਆ, ਪਰ ਹੁਣ ਇਹ ਅਗਲੇ ਸਟੈਪ ਬਾਰੇ ਵੀ ਸੋਚ ਰਹੇ ਆ ਕਿ ਇਹਦੇ ਤੋਂ ਬਾਅਦ ਅਗਲਾ ਕੀ ਕਰਨਾ, ਮਤਲਬ ਕਿ ਉਹ ਇਸ ਗੱਲ ਦੇ ਨਾਲ ਖੁਸ਼ ਨਹੀਂ ਆ। ਊਬਰ ਨੇ ਹਜੇ ਕੋਈ ਇਮੀਡੀਏਟ ਪਬਲਿਕ ਕਮੈਂਟ ਇਸ ਮਾਮਲੇ ਦੇ ਉੱਤੇ ਨਹੀਂ ਦਿੱਤਾ। ਅਸਲ ਦੇ ਵਿੱਚ ਜਿਹੜਾ ਬਾਇਲਾ ਆ ਉਹ ਸਪੈਸੀਫਿਕਲੀ ਅਪਲਾਈ ਕੀਤਾ ਗਿਆ ਜਿਹੜੇ ਬਿਜ਼ੀਐਸਟ ਆਵਰ ਨੇ ਡੇ ਦੇ ਵਿੱਚ, 7 ਵਜੇ ਤੋਂ ਲੈ ਕੇ 10 ਵਜੇ ਤੱਕ, ਮਤਲਬ ਸਵੇਰ ਦੇ 7 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਹੀ ਜਿਹੜੀਆਂ ਰਾਈਡ ਹੇਲਿੰਗ ਡਿਮਾਂਡ ਮੈਕਸੀਮਮ ਆ, ਟ੍ਰੈਫਿਕ ਜਿਹੜਾ ਦੋਵੇਂ ਸਾਈਡਾਂ ਦੇ ਉੱਤੇ ਪੂਰਾ ਹੁੰਦਾ। ਪਰਮਿਟ ਫੀਸ ਜਿਹੜੀ ਇਸ ਕਰਕੇ ਆ ਕਿ ਉਸ ਟ੍ਰੈਫਿਕ ਨੂੰ ਰੋਕਿਆ ਜਾ ਸਕੇ ਤੇ ਸਪੇਸ ਨੂੰ ਯੂਜ਼ ਕੀਤਾ ਜਾ ਸਕੇ ਜਿਹੜਾ ਬਿਜ਼ੀ ਡਾਊਨਟਾਊਨ ਏਰੀਆਜ਼ ਦੇ ਵਿੱਚ। ਸੋ ਹੁਣ ਜੇ ਦੇਖਿਆ ਜਾਵੇ ਤਾਂ ਪ੍ਰੋਵਿੰਸ਼ੀਅਲ ਟਰਾਂਸਪੋਰਟ ਮਿਨਿਸਟਰ ਜਿਹੜੇ ਆ ਉਹਨਾਂ ਨੇ ਪਹਿਲਾਂ ਕਿਹਾ ਕਿ ਸਿਟੀ ਓਵਰਲੈਪ ਕਰਦੀ ਹੈ ਪ੍ਰੋਵਿੰਸ਼ੀਅਲ ਰੂਲ ਦੇ ਨਾਲ, ਤੇ ਜਿਹਦੇ ਨਾਲ ਕਈ ਵਾਰੀ ਸਮੱਸਿਆ ਜਿਹੜੀ ਆ ਉਹ ਵੱਖਰੀ ਵੱਖਰੀ ਤਰ੍ਹਾਂ ਦੀ ਹੋ ਸਕਦੀ ਆ। ਸੋ ਵੈਨਕੂਵਰ ਹੁਣ ਦੂਜਾ ਜਿਹੜਾ ਕੋਈ ਨਾ ਕੋਈ ਕਾਨੂੰਨੀ ਨੁਕਤਾ ਕੱਢਣਗੇ ਜਾਂ ਕੋਈ ਪਾਲਿਸੀ ਆਪਸ਼ਨ ਕਰਨਗੇ, ਪਰ ਅਜੇ ਤੱਕ ਇਹ ਗੱਲਬਾਤ ਕਲੀਅਰ ਨਹੀਂ ਹੋ ਰਹੀ ਕਿ ਹੁਣ ਅਗਲਾ ਸਟੈਪ ਕੀ ਹੋਏਗਾ। ਅਗਲੀ ਗੱਲਬਾਤ, ਇੱਕ 29 ਸਾਲਾ ਜਸਕਰਨ ਸਿੰਘ ਮਨਹਾਸ, ਇਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀ। ਗੈਂਗ ਰਿਲੇਟਡ ਅਟੈਕ ਦੱਸਿਆ ਗਿਆ ਸੀ। ਇਹ 3 ਮਾਰਚ ਦੀ ਘਟਨਾ ਆ। ਸਰੀ ਮਾਲ ਦੇ ਇੱਕ ਪਾਰਕਿੰਗ ਲੋਟ ਦੇ ਵਿੱਚ ਇਹ ਗੋਲੀ ਚਲਾਈ ਗਈ ਸੀ ਤੇ ਇਹਨੂੰ ਮਾਰ ਦਿੱਤਾ ਗਿਆ ਸੀ। ਕਾਰ ਪੁਲਿਸ ਨੂੰ ਲੱਭੀ ਸੀ। ਪੁਲਿਸ ਨੇ ਇੱਕ ਮਤਲਬ ਜਦੋਂ ਕਾਰ ਦੇਖੀ ਸੀ ਕਿ ਉਹ ਵਹੀਕਲ ਦੇ ਅੰਦਰ ਇਹ ਬਲੀਡ ਕਰ ਰਿਹਾ ਸੀ, ਫਸਟ ਏਡ ਦਿੱਤੀ, ਐਫਰਟ ਕੀਤੇ, ਉਹਦੀ ਮੌਕੇ ਦੇ ਉੱਤੇ ਮੌਤ ਹੋ ਗਈ। ਉਹਦੇ ਮਾਪਿਆਂ ਨੇ ਇੱਕ ਬਹੁਤ ਜਿਹੜੀ ਇਮੋਸ਼ਨਲ ਸਟੇਟਮੈਂਟ ਜਾਰੀ ਕੀਤੀ ਹੈ ਤੇ ਪਬਲਿਕ ਨੂੰ ਕਿਹਾ ਕਿ ਉਹ ਇਸ ਗੱਲ ਦੇ ਵਿੱਚ ਇਹਨਾਂ ਦੀ ਮਦਦ ਕਰਨ ਜਿਨ੍ਹਾਂ ਨੇ ਇਸ ਨੌਜਵਾਨ ਨੂੰ ਮਾਰਿਆ, ਉਹਨਾਂ ਨੂੰ ਆਇਡੈਂਟੀਫਾਈ ਕਰਨ ਦੇ ਵਿੱਚ ਮਦਦ ਕਰਨ, ਤਾਂ ਕਿ ਜਿਹੜੀਆਂ ਮਤਲਬ ਸਾਰਾ ਉਸ ਪਰਿਵਾਰ ਦਾ ਜਿਹੜਾ ਜੀਵਨ ਸੀ ਉਹ ਸਿਰ ਪਰਨੇ ਹੋ ਗਿਆ, ਜੋ ਜੋ ਕੁਛ ਸੀਗਾ ਸਾਰਾ ਕੁਛ ਉਲਟਾ ਹੋ ਗਿਆ। ਤੁਸੀਂ ਸੋਚ ਸਕਦੇ ਹੋ 29 ਸਾਲਾਂ ਦੇ ਨੌਜਵਾਨ ਦੀ ਗੱਭਰੂ ਦੀ ਮੌਤ ਹੋ ਜਾਵੇ ਤਾਂ ਉਸ ਤੋਂ ਬਾਅਦ ਕੀ ਹੁੰਦਾ। ਹੁਣ ਇਹ ਚਾਹੁੰਦੇ ਇਹ ਆ ਕਿ ਸਾਡੀ ਜਿਹੜੀ ਪਬਲਿਕ ਆ ਉਹ ਮਦਦ ਕੀਤੀ ਜਾਵੇ, ਜਿਨ੍ਹਾਂ ਨੇ ਇਹ ਕੰਮ ਕੀਤਾ, ਜਿਨ੍ਹਾਂ ਨੇ ਇਹ ਏਡਾ ਵੱਡਾ ਦੁਖਾਂਤ ਜਿਹੜਾ ਉਹਦੇ ਲਈ ਜਿਹੜੇ ਜ਼ਿੰਮੇਵਾਰ ਨੇ ਉਹਨਾਂ ਦੀ ਪਛਾਣ ਦੇ ਵਿੱਚ ਲੋਕ ਮਦਦ ਕਰਨ, ਕਿਉਂਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਸਬੂਤ, ਕੋਈ ਨਾ ਕੋਈ ਗੱਲ, ਕੋਈ ਨਾ ਕੋਈ ਤੰਦ ਕਿਤੇ ਨਾ ਕਿਤੇ ਜੁੜਦੀ ਹੁੰਦੀ ਆ, ਉਹਦੇ ਲਈ ਲੋਕ ਕਈ ਵਾਰੀ ਬੋਲਦੇ ਨਹੀਂ। ਹੁਣ ਲੋਕਾਂ ਨੂੰ ਅੱਗੇ ਆ ਕੇ ਬੋਲਣਾ ਚਾਹੀਦਾ, ਕਿਸੇ ਨੂੰ ਵੀ ਜੇ ਇਹਦੇ ਬਾਰੇ ਥੋੜ੍ਹਾ ਬਹੁਤਾ ਪਤਾ ਹੈ। ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜੀ ਇੰਟੀਗ੍ਰੇਟਿਡ ਹੋਮਿਸਾਈਡ ਇਨਵੈਸਟੀਗੇਸ਼ਨ ਟੀਮ ਆ, ਆਈ ਹਿੱਟ ਆ, ਉਹਨਾਂ ਨੇ ਕਿਹਾ ਆ ਕਿ ਉਹਨਾਂ ਨੇ ਕਾਫੀ ਮਤਲਬ ਸਿਗਨੀਫੀਕੈਂਟ ਪ੍ਰੋਗਰੈਸ ਇਹਦੇ ਵਿੱਚ ਕੀਤੀ ਆ। ਜਿਹੜੇ ਇਸ ਮਾਮਲੇ ਨਾਲ ਜੁੜੇ ਬੰਦੇ ਨੇ ਉਹਨਾਂ ਦੀ ਪਛਾਣ ਕਰ ਲਈ ਆ। ਬਹੁਤ ਸਾਰੇ ਲੋਕ ਪੁਲਿਸ ਕਹਿੰਦੇ ਇਨਵੋਲਵ ਆ ਇਹਦੇ ਵਿੱਚ, ਕਿ ਇੱਕ ਬੰਦਾ ਨਹੀਂ ਆ ਇਹਦੇ ਵਿੱਚ, ਸਗੋਂ ਇੱਕ ਪੂਰੇ ਦਾ ਪੂਰਾ ਪਲਾਨ ਆ ਜਿਹੜਾ ਕੀਤਾ ਗਿਆ ਤੇ ਸ਼ੂਟਿੰਗ ਕੀਤੀ ਗਈ ਆ। ਜਿਹੜੀ ਰੈੱਡ ਡੌਜ ਚਾਰਜਰ ਕਾਰ ਸੀਗੀ, ਇਨਵੈਸਟੀਗੇਟਰ ਇਹ ਵੀ ਕਹਿੰਦੇ ਆ ਕਿ ਲਾਲ ਰੰਗ ਦੀ ਡੌਜ ਚਾਰਜਰ ਜਿਹੜੀ ਆ ਉਹ ਖਾਸ ਤੌਰ ਦੇ ਉੱਤੇ ਉਹਦੀ ਬਹੁਤ ਇੱਕ ਮਤਲਬ ਕੇਂਦਰੀ ਭੂਮਿਕਾ ਸੀ ਇਹ ਸਾਰੇ ਕੁਛ ਦੇ ਵਿੱਚ, ਇਸ ਮਰਡਰ ਨੂੰ ਪਲਾਨ ਕਰਨਾ ਤੇ ਇਹਨੂੰ ਅੰਜਾਮ ਦੇਣਾ। ਸੋ ਉਹਦੀ ਮੌਤ ਤੋਂ ਪਹਿਲਾਂ ਜਿਹੜੀ ਚਾਰਜਰ ਹੈ ਇਹਨੂੰ ਐਬਸਫੋਰਡ ਦੇ ਵਿੱਚ ਦੇਖਿਆ ਗਿਆ, US border ਦੇ ਨੇੜੇ, ਫਿਰ ਸਰੀ ਦੇ ਫਲੀਟਵੁੱਡ ਏਰੀਏ ਦੇ ਵਿੱਚ ਦੇਖਿਆ ਗਿਆ। ਸੋ ਉਹਦਾ ਜਿਹੜੇ ਲਾਲ ਰੰਗ ਦੀ ਜਿਹੜੀ ਚਾਰਜਰ ਸੀਗੀ, ਉਹਦਾ ਡੌਜ ਚਾਰਜਰ ਸੀ, ਉਹਦਾ ਕਿਤੇ ਨਾ ਕਿਤੇ ਇਹਦੇ ਨਾਲ ਸੰਬੰਧ ਜੁੜਦਾ ਆ। ਉਸੇ ਦਿਨ ਹੀ ਜਿਹੜਾ ਸ਼ੂਟਿੰਗ ਵਾਲਾ ਦਿਨ ਸੀਗਾ, ਇਹ ਚਾਰਜਰ ਜਿਹੜੀ ਆ ਡੈਲਟਾ ਦੇ ਵਿੱਚ ਇਹਨੂੰ ਅੱਗ ਲਾ ਦਿੱਤੀ ਗਈ। ਕੁਦਰਤੀ ਆ, ਇਹ ਇੱਕ ਟਿਪੀਕਲ ਸਟਾਈਲ ਆ ਕਿ ਜਦੋਂ ਇਹ ਪਹਿਲਾਂ ਕਾਰ ਚੋਰੀ ਕਰਦੇ ਆ, ਉਹਦੇ ਤੋਂ ਬਾਅਦ ਉਹ ਮਤਲਬ ਕਤਲ ਕਰਕੇ, ਕਤਲ ਕਰਨ ਤੋਂ ਬਾਅਦ ਨੇੜੇ ਤੇੜੇ ਕਿਤੇ ਉਸ ਕਾਰ ਨੂੰ ਅੱਗ ਲਾ ਦਿੰਦੇ ਆ ਤਾਂ ਕਿ ਕੋਈ ਵੀ ਜਿਹੜਾ ਸਬੂਤ ਆ ਉਹ ਨਾ ਬਚੇ। ਹੁਣ ਪੁਲਿਸ ਨੇ ਵੀ ਇੱਕ ਜਿਹੜੀ ਨਵਾਂ ਉਹਦਾ ਤਸਵੀਰ ਆ ਉਸ ਚਾਰਜਰ ਦੀ ਜਾਰੀ ਕੀਤੀ ਹੈ। ਕਈ ਵਾਰੀ ਬੰਦੇ ਦੀ ਉਹ ਕਾਰਾਂ ਦੇ ਉੱਤੇ ਆਪਣੇ ਡੈਸ਼ ਕੈਮ ਲੱਗਿਆ, ਉਹਦੇ ਵਿੱਚ ਆ ਜਾਂਦਾ, ਕਈ ਵਾਰੀ ਪਤਾ ਲੱਗ ਜਾਂਦਾ ਉਹਦੀ ਲਾਇਸੈਂਸ ਪਲੇਟ ਤੋਂ, ਕਈ ਵਾਰੀ ਉਹ ਜਾਣਦਾ ਹੁੰਦਾ ਵੀ ਇਹ ਫਲਾਣੇ ਦੀ ਕਾਰ ਸੀਗੀ, ਚੋਰੀ ਹੋਈ ਸੀ, ਜਾਂ ਫਲਾਣਾ ਇਹਦਾ ਜਿਹੜਾ ਆਕੂਪੈਂਟ ਸੀਗਾ। ਉਹਨਾਂ ਨੇ ਕਿਹਾ ਵੀ ਜੇ ਕਿਸੇ ਕੋਲ ਵੀ ਇਹ ਜਾਣਕਾਰੀ ਆ ਤਾਂ ਪੁਲਿਸ ਦੇ ਨਾਲ ਕੰਟੈਕਟ ਕੀਤਾ ਜਾਵੇ। ਇਹ ਮਸਲਾ ਬਹੁਤ ਗੰਭੀਰ ਆ। ਇਹ ਪਤਾ ਨਹੀਂ ਅੱਜ ਇੱਕ ਘਰ ਦੇ ਵਿੱਚ ਇੱਦਾਂ ਹੋਈ ਆ ਕਿ ਇਹਦੇ ਨਾਲ ਕੱਲ੍ਹ ਨੂੰ ਵਾਪਰ ਜਾਣੀ ਤੇ ਕਿੰਨਿਆਂ ਦੇ ਨਾਲ ਪਹਿਲਾਂ ਹੋ ਚੁੱਕੀ ਹੈ। ਲਗਭਗ 20 ਸਾਲ ਜੇ ਪਿਛਲੇ ਦੇਖਿਆ ਜਾਵੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੇ ਗੈਂਗ ਰਿਲੇਟਡ ਹੋਮਿਸਾਈਡਸ ਨੇ ਉਹ 21% ਤੋਂ 46% ਤੇ ਚਲੀਆਂ ਗਈਆਂ, ਮਤਲਬ ਔਰ ਉਹਦੇ 'ਚ ਅੱਧੀਆਂ ਗੈਂਗ ਰਿਲੇਟਡ ਐਕਟੀਵਿਟੀਜ਼ ਨੇ। ਦੂਜਾ ਹੈਗਾ ਕਿ BC ਦੇ ਵਿੱਚ ਕ੍ਰਿਮੀਨਲ ਗਰੁੱਪ ਵੀ ਬਹੁਤ ਆ, ਮਤਲਬ 188 ਦੇ ਕਰੀਬ ਆਰਗੇਨਾਈਜ਼ਡ ਕ੍ਰਾਈਮ ਗਰੁੱਪ ਆ BC ਦੇ ਵਿੱਚ ਜਿਹੜੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆਪਰੇਟ ਕਰ ਰਹੇ ਆ।
ਤੇ ਪੂਰਾ ਇਹਨਾਂ ਦਾ ਰੌਲਾ ਇਹ ਹੁੰਦਾ ਕਿ ਆਹ ਕੀ ਕਰਨਾ ਜਾਂ ਗਲਤ ਕੰਮ ਜਿਹੜੇ ਕਿੱਦਾਂ ਕਰਨੇ। ਜਿਹੜਾ ਗਨਜ਼ ਐਂਡ ਗੈਂਗਸ ਪ੍ਰੋਗਰਾਮ the impact ਆ, 2017 ਤੋਂ ਲੈ ਕੇ 24 ਤੱਕ 7 ਸਾਲ ਜਿਹੜੇ ਆ ਪ੍ਰੋਵਿੰਸ਼ੀਅਲ ਸਰਕਾਰ ਨੇ ਗਨਜ਼ ਐਂਡ ਗੈਂਗਸ ਇਨੀਸ਼ੀਏਟਿਵ ਸ਼ੁਰੂ ਕੀਤਾ ਸੀ, ਜਿਹਦੇ ਨਾਲ 4000 ਟਿਪਸ ਕ੍ਰੀਏਟ ਹੋਈਆਂ ਸੀ, 210 ਗ੍ਰਿਫਤਾਰੀਆਂ ਹੋਈਆਂ ਸੀ ਤੇ 273 ਕਿਲੋ ਜਿਹੜੇ, ਮਾਫੀ ਚਾਹੁੰਦੇ, 273 ਗੈਰ ਕਾਨੂੰਨੀ ਹਥਿਆਰ ਬਰਾਮਦ ਹੋਏ ਸੀ ਮੈਟਰੋ ਵੈਨਕੂਵਰ ਦੇ ਵਿੱਚ ਤੇ ਪਤਾ ਨਹੀਂ ਕਿੰਨਾ ਨਸ਼ਾ ਬਰਾਮਦ ਹੋਇਆ ਸੀ। ਓਵਰਆਲ ਜਿਹੜੀ ਕ੍ਰਾਈਮ ਦੀ ਸਿਵੀਅਰਿਟੀ ਹੈ ਇਹਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਵਿੱਚੋਂ ਥੱਲੇ ਗਈ ਹੈ ਬਿਨਾਂ ਸ਼ੱਕ। 2024 ਦਾ ਕ੍ਰਾਈਮ ਡਾਟਾ ਅਸੀਂ ਦੇਖਦੇ ਹਾਂ ਤਾਂ ਜਿਹੜਾ ਸਿਵੀਅਰਿਟੀ ਇੰਡੈਕਸ CSI ਆ, ਉਹ 1.8% ਥੱਲੇ ਗਿਆ ਹੈ ਔਰ ਸਰੀ ਜਿੱਥੇ ਸਭ ਤੋਂ ਵੱਧ ਅਸਰ ਹੋਇਆ ਉਹਨਾਂ ਸ਼ਹਿਰਾਂ ਦੇ ਵਿੱਚੋਂ ਇੱਕ ਆ। ਸਭ ਤੋਂ ਖਤਰਨਾਕ ਸ਼ਹਿਰ ਕੈਨੇਡਾ ਦਾ, ਜਿਹੜਾ ਮਤਲਬ most dangerous city in Canada 2025, ਕਿਉਂਕਿ ਕ੍ਰਾਈਮ ਇੰਡੈਕਸ ਬਹੁਤ ਆ ਤੇ ਬਹੁਤ ਵੱਡੀਆਂ ਜਿਹੜੀਆਂ ਗੈਂਗ ਰਿਲੇਟਡ ਐਕਟੀਵਿਟੀਜ਼ ਆ ਉਹ ਇੱਥੇ ਹੁੰਦੀਆਂ ਆ ਤੇ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਰੋਕਣ ਦੀ ਗੱਲਬਾਤ ਕੀਤੀ ਜਾ ਰਹੀ। ਅਗਲੀ ਗੱਲਬਾਤ ਦੋਸਤੋ, ਇੱਕ ਨਨਾਇਮੋ ਦਾ ਕਪਲ ਸੀਗਾ, ਯੂਟਿਊਬਰ ਸੀਗੇ, ਮਤਲਬ ਇਹ ਵੀਡੀਓ ਬਣਾ ਕੇ YouTube ਦੇ ਉੱਤੇ ਪਾਉਂਦੇ ਸੀਗੇ। ਇਹਨਾਂ ਦੀ ਇੱਕ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਹੈ। ਹੁਣ ਇਹ ਨਹੀਂ ਪਤਾ ਕਿ ਉਸ ਵੇਲੇ ਵੀ ਇਹ ਵੀਡੀਓ ਬਣਾ ਰਹੇ ਸੀ ਜਾਂ ਨਹੀਂ ਬਣਾ ਰਹੇ ਸੀ। ਇਹ ਜਿਹੜੀ ਨਾ ਆਫ ਰੋਡਿੰਗ ਹੁੰਦੀ, ਆਫ ਰੋਡਿੰਗ ਕਰਦੇ ਸੀ, ਖਾਸ ਤੌਰ ਦੇ ਉੱਤੇ ਆਫ ਰੋਡਿੰਗ ਦੀਆਂ ਵੀਡੀਓ ਬਣਾ ਕੇ YouTube ਦੇ ਉੱਤੇ ਪਾਉਂਦੇ ਸੀ। ਸਟੇਸੀ ਟਰਨਆਊਟ ਤੇ ਮੈਥਿਊ ਯੈਮਨਸ, ਇਹ ਦੋ ਜਣੇ ਸੀਗੇ ਨਨਾਇਮੋ BC ਤੋਂ। ਇਹਨਾਂ ਦਾ ਜਿਹੜਾ YouTube channel ਬਹੁਤ ਪ੍ਰਸਿੱਧ ਆ, ਟੋਇਟਾ ਵਰਲਡ ਰਨਰਸ, ਇਹਨਾਂ ਦੇ 2 ਲੱਖ ਤੋਂ ਜ਼ਿਆਦਾ ਸਬਸਕ੍ਰਾਈਬਰ ਨੇ। ਸੋ ਬਹੁਤ YouTube ਦੇ ਉੱਤੇ ਬਹੁਤ ਵਾਰੀ ਤੁਸੀਂ ਵੀ ਸ਼ਾਇਦ ਦੇਖਿਆ ਹੋਵੇ, ਇਹਨਾਂ ਦੀ ਮੌਤ ਹੋਣ ਦੀ ਖਬਰ ਇਸ ਵੇਲੇ ਆ ਰਹੀ ਹੈ। ਵੀਡੀਓ ਪਾਉਂਦੇ ਸੀ ਜਿਹੜੀਆਂ ਆਫ ਰੋਡ ਐਡਵੈਂਚਰ ਦੀਆਂ, ਆਰਵੀ ਦੇ ਵਿੱਚ ਟਰੈਵਲ ਕਰਦੇ ਸੀਗੇ, ਜਿਹੜੀ ਹੋਰ ਵਹੀਕਲਸ ਦੇ ਨਾਲ ਬਹੁਤ ਕੁਝ ਕਰਦੇ ਸੀਗੇ। ਜਿਹੜਾ ਟ੍ਰਿਪ ਕਰਦੇ ਸੀ ਉਹਨੂੰ ਸਾਰੇ ਨੂੰ ਡਾਕੂਮੈਂਟ ਕਰਦੇ ਸੀਗੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਨਾਰਥ ਤੇ ਸਾਊਥ ਅਮਰੀਕਾ ਦੇ ਵਿੱਚ, ਈਵਨ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਾਂਦੇ ਸੀ। 7 ਅਗਸਤ 2025 ਨੂੰ ਆਫ ਰੋਡ ਵਹੀਕਲ ਐਕਸੀਡੈਂਟ ਹੋਇਆ ਇਹਨਾਂ ਦਾ ਮਾਊਂਟੇਨਸ ਦੇ ਵਿੱਚ, ਜਿਹੜੀ ਟਰਾਊਟ ਲੇਕ ਦੇ ਨੇੜੇ, ਵੈਸਟ ਕੂਟਨੀ ਰੀਜਨ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਜਿਹੜੀ ਸਰਚ ਤੇ ਰੈਸਕਿਊ ਹੈਗੀ ਆ, ਉਹਨਾਂ ਨੂੰ ਕਾਲ ਕੀਤੀ ਗਈ, ਉਹ ਉੱਥੇ ਪਹੁੰਚੇ ਆ। ਇੱਕ ਵਿਅਕਤੀ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਤੇ ਦੂਜੇ ਨੂੰ ਜਦੋਂ ਹਸਪਤਾਲ ਲੈ ਕੇ ਗਏ ਤਾਂ ਰਸਤੇ ਵਿੱਚ ਜਾਂਦੇ ਦੀ ਮੌਤ ਹੋ ਗਈ। ਹਜੇ ਤੱਕ ਇਹਦਾ ਕਾਰਨ ਪਤਾ ਨਹੀਂ ਲੱਗਿਆ ਕਿ ਪੋਸੀਬਲ ਕਾਜ਼ ਕੀ ਹੈ, ਕਿ ਹੋਇਆ ਕੀ ਹੋਊਗਾ, ਪਰ ਜਿਹੜੇ ਰੈਸਕਿਊਅਰ ਆ ਉਹ ਮੰਨਦੇ ਆ ਕਿ ਮਤਲਬ ਵਹੀਕਲ ਦੇ ਉੱਤੋਂ ਕੰਟਰੋਲ ਜਿਹੜਾ ਉਹਨਾਂ ਦਾ ਜਾਂਦਾ ਲੱਗਿਆ ਤੇ ਰਫ ਮਤਲਬ ਮਾਊਂਟੇਨਸ ਹੁੰਦੀਆਂ ਹੀ ਆ, ਉੱਥੇ ਇਹ ਘਟਨਾ ਵਾਪਰ ਗਈ। ਪਰ ਹਜੇ ਤੱਕ ਇਹ ਵੀ ਨਹੀਂ ਪਤਾ ਲੱਗਿਆ ਕਿ ਜਦੋਂ ਐਕਸੀਡੈਂਟ ਹੋਇਆ ਇਹ ਫਿਲਮ ਬਣਾ ਰਹੇ ਸੀ, ਆਪਣਾ ਵੀਡੀਓ ਬਣਾ ਰਹੇ ਸੀ ਜਾਂ ਨਹੀਂ ਬਣਾ ਰਹੇ ਸੀ। ਸੋ ਪਰਿਵਾਰ ਬਹੁਤ ਭਾਵੁਕ ਆ ਇਸ ਵੇਲੇ। ਉਹਨਾਂ ਨੇ ਕਿਹਾ ਕਿ ਇਹ ਜਿਹੜੇ ਬਹੁਤ ਮਤਲਬ ਜਿਹੜਾ ਇਹਨਾਂ ਦੀ ਪਹਾੜੀਆਂ ਦੇ ਵਿੱਚ ਮੌਤ ਹੋਈ ਆ, ਪਹਾੜੀਆਂ ਨੂੰ ਹੀ ਇਹ ਬਹੁਤ ਪਿਆਰ ਕਰਦੇ ਸੀ ਤੇ ਇਹ ਇਕੱਠੇ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ ਤੇ ਇਹ ਮਤਲਬ ਸਾਰਾ ਕੁਝ ਐਸੇ ਤਰੀਕੇ ਦੇ ਨਾਲ ਵਾਪਰਿਆ। ਉਹਨਾਂ ਦੇ ਦੋਸਤ, ਇਹਨਾਂ ਦੇ ਫੈਨ, ਜਿਹੜੇ ਹੋਰ ਆਫ ਰੋਡ ਯੂਟਿਊਬਰ ਹੈਗੇ ਆ, ਸਾਰਿਆਂ ਨੇ ਬਹੁਤ ਦੁੱਖ ਦਾ ਪ੍ਰਗਟਾਵਾ ਕੀਤਾ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।